ਅੱਜ ਪੰਜਾਬ ਕਿਸ ਲਾਈਨ ਵੱਲ ਚੱਲ ਰਿਹਾ? ਅੱਜ ਪੰਜਾਬ ਦੇ ਅੰਦਰ ਕੋਈ ਸੁਖੀ ਨਹੀਂ ਹੈ। ਪੰਜਾਬ ਦੇ ਅੰਦਰ ਗਮ ਹੀ ਗਮ ਹੈ। ਪੰਜਾਬ ਦੇ ਅੰਦਰ ਖੂਨ ਖਰਾਬਾ, ਲਹੂ ਲੁਹਾਨ ਪੰਜਾਬ ਹੈ ਇਸ ਵੇਲੇ। ਪੰਜਾਬ ਦੇ ਅੰਦਰ ਸਮਰਸਤਾ ਵੀ ਨਹੀਂ ਹੈ। ਪੰਜਾਬ ਇਸ ਵੇਲੇ ਪੈਰਾਂ ਤੋਂ ਉਖੜਿਆ ਹੋਇਆ ਹੈ। ਪੰਜਾਬ ਦੀਆਂ ਮਾਵਾਂ ਗਮ ਦੇ ਨਾਲ ਗ੍ਰਸਤ ਨੇ, ਕਿਉਂਕਿ ਨਸ਼ੇ ਦੇ ਨਾਲ ਉਹਨਾਂ ਨੂੰ ਆਪਣੇ ਪੁੱਤ ਖੋਣੇ ਪੈ ਰਹੇ ਨੇ। ਕਿ ਹੱਤਿਆਵਾਂ ਦਾ ਕ੍ਰਮ, ਗੋਲੀ ਚੱਲਣ ਦਾ ਕ੍ਰਮ ਬੰਦ ਨਹੀਂ ਹੋ ਰਿਹਾ। ਤੇ ਮੈਂ ਜਿਹੜੀ ਮਾਨਯੋਗ ਸਰਕਾਰ ਹੈ, ਇਹ ਮਾਨਯੋਗ ਸਰਕਾਰ ਹੈ ਜਿਹੜੀ ਸਰਕਾਰ ਜੀ, ਹੋਸ਼ ਤੇ ਆਓ, ਜਾਗੋਗੇ ਨਹੀਂ ਤੁਸੀਂ? ਹੋ ਕੀ ਰਿਹਾ? ਹੱਤਿਆ ਹੁੰਦੀ ਹੈ ਜਿਸ ਤਰੀਕੇ ਨਾਲ ਜਲੰਧਰ 'ਚ ਹੋਈ, ਔਰ ਲੱਕੀ ਲੱਕੀ ਓਬਰਾਏ, ਮੈਂ ਦੇਖ ਰਿਹਾ ਕੇਜਰੀਵਾਲ ਦੇ ਵੀ ਬੜਾ ਨੇੜੇ ਆ ਔਰ ਮਾਨ ਸਾਹਿਬ ਦੇ ਨਾਲ ਵੀ ਬੜੇ ਨਜ਼ਦੀਕੀ ਦਿਖ ਰਹੇ ਸੀ। ਛੇ ਗੋਲੀਆਂ ਵੱਜਦੀਆਂ ਵੱਜਦੀਆਂ ਵੀ ਕਿਸ ਵੇਲੇ? ਜਿਹੜੇ ਗੁਰੂ ਘਰ ਦੇ ਅੰਦਰ ਮੱਥਾ ਟੇਕ ਕੇ ਬਾਹਰ ਨਿਕਲ ਰਿਹਾ। ਕਿਆ ਐਸਾ ਪੰਜਾਬ ਮੰਗਿਆ ਸੀ ਇਹਨਾਂ ਕੋਲੋਂ? ਔਰ ਨਸ਼ੇ ਦਾ ਇਹ ਹਾਲ ਹੈ, ਪਰਿਵਾਰਾਂ ਦੇ ਪਰਿਵਾਰ ਨਸ਼ੇ ਤੋਂ ਦੇ ਨਾਲ ਪੀੜਿਤ ਹੋ ਰਹੇ ਨੇ। ਪਹਿਲਾਂ ਇਹਨਾਂ ਨੇ ਯੁੱਧ ਸ਼ੁਰੂ ਕੀਤਾ ਨਸ਼ਿਆਂ ਦੇ ਵਿਰੁੱਧ, ਫਿਰ ਇਹਨਾਂ ਨੇ ਇਹ ਕਿਹਾ ਕਿ ਪ੍ਰਹਾਰ, ਮਿਸ਼ਨ ਪ੍ਰਹਾਰ। ਇਹਨਾਂ ਦਾ ਪ੍ਰਹਾਰ ਤੇ ਕੰਮ ਕੀਤਾ ਨਹੀਂ, ਪਰ ਜੋ ਇਹ ਮਾਵਾਂ ਦੇ ਪੁੱਤਾਂ ਦੇ ਉੱਤੇ ਰੋਜ਼ ਚੋਟ ਪੈ ਰਹੀ ਹੈ ਔਰ ਇਹਨਾਂ ਦਾ ਜਿਹੜਾ ਯੁੱਧ ਹੈ ਉਹ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕਿਆ ਔਰ ਰੋਜ਼ ਪੰਜਾਬ ਦੇ ਅੰਦਰ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ। ਤੋ ਸਰਕਾਰ ਜੀ, ਦਿਹਾੜੇ ਜ਼ਰੂਰ ਮੰਗਾਓ, ਬਣਾਓ। ਇਹ ਜਿਹੜਾ ਰੰਗਲਾ ਪੰਜਾਬ ਸੀ, ਇਹਨੂੰ ਕੰਗਲਾ ਤੇ ਤੁਸੀਂ ਕਰਤਾ। ਅੱਜ ਪੰਜਾਬ ਕਿਸ ਲਾਈਨ ਵੱਲ ਚੱਲ ਰਿਹਾ? ਅੱਜ ਪੰਜਾਬ ਦੇ ਅੰਦਰ ਕੋਈ ਸੁਖੀ ਨਹੀਂ ਹੈ। ਪੰਜਾਬ ਦੇ ਅੰਦਰ ਗਮ ਹੀ ਗਮ ਹੈ। ਪੰਜਾਬ ਦੇ ਅੰਦਰ ਖੂਨ ਖਰਾਬਾ, ਲਹੂ ਲੁਹਾਨ ਪੰਜਾਬ ਹੈ ਇਸ ਵੇਲੇ। ਪੰਜਾਬ ਦੇ ਅੰਦਰ ਸਮਰਸਤਾ ਵੀ ਨਹੀਂ ਹੈ। ਪੰਜਾਬ ਇਸ ਵੇਲੇ ਪੈਰਾਂ ਤੋਂ ਉਖੜਿਆ ਹੋਇਆ ਹੈ। ਪੰਜਾਬ ਦੀਆਂ ਮਾਵਾਂ ਗਮ ਦੇ ਨਾਲ ਗ੍ਰਸਤ ਨੇ, ਕਿਉਂਕਿ ਨਸ਼ੇ ਦੇ ਨਾਲ ਉਹਨਾਂ ਨੂੰ ਆਪਣੇ ਪੁੱਤ ਖੋਣੇ ਪੈ ਰਹੇ ਨੇ। ਪੰਜਾਬ ਦੀਆਂ ਮਾਵਾਂ ਦੇ ਗਮ ਦੀ ਇਹ ਹੱਦ ਹੈ ਕਿ ਹੱਤਿਆਵਾਂ ਦਾ ਕ੍ਰਮ, ਗੋਲੀ ਚੱਲਣ ਦਾ ਕ੍ਰਮ ਬੰਦ ਨਹੀਂ ਹੋ ਰਿਹਾ। ਤੇ ਮੈਂ ਜਿਹੜੀ ਮਾਨਯੋਗ ਸਰਕਾਰ ਹੈ, ਇਹ ਮਾਨਯੋਗ ਸਰਕਾਰ ਹੈ ਜਿਹੜੀ ਸਰਕਾਰ ਜੀ, ਹੋਸ਼ ਤੇ ਆਓ, ਜਾਗੋਗੇ ਨਹੀਂ ਤੁਸੀਂ? ਹੋ ਕੀ ਰਿਹਾ? ਹੱਤਿਆ ਹੁੰਦੀ ਹੈ ਜਿਸ ਤਰੀਕੇ ਨਾਲ ਜਲੰਧਰ 'ਚ ਹੋਈ ਔਰ ਲੱਕੀ ਲੱਕੀ ਓਬਰਾਏ, ਮੈਂ ਦੇ ਰਿਹਾ ਕੇਜਰੀਵਾਲ ਦੇ ਵੀ ਬੜਾ ਨੇੜੇ ਆ ਔਰ ਮਾਨ ਸਾਹਿਬ ਦੇ ਨਾਲ ਵੀ ਬੜੇ ਨਜ਼ਦੀਕੀ ਦਿਖ ਰਹੇ ਸੀ। ਛੇ ਗੋਲੀਆਂ ਵੱਜਦੀਆਂ, ਵੱਜਦੀਆਂ ਵੀ ਕਿਸ ਵੇਲੇ? ਜਿਹੜੇ ਗੁਰੂ ਘਰ ਦੇ ਅੰਦਰ ਮੱਥਾ ਟੇਕ ਕੇ ਬਾਹਰ ਨਿਕਲ ਰਿਹਾ। ਪੰਜ ਉਹਦੀ ਛਾਤੀ ਤੇ ਵੱਜਦੀ, ਇੱਕ ਸਿਰ ਤੇ ਵੱਜਦੀ ਹੈ। ਅੱਜ ਜਿਸਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇੱਕ ਐਸਆਈ ਹੈ ਗੜ੍ਹ ਸ਼ੰਕਰ ਦਾ, ਉਹਦੀ ਧਰਮ ਪਤਨੀ ਦਾ ਕਤਲ ਕਰਤਾ। ਕਿਆ ਐਸਾ ਪੰਜਾਬ ਮੰਗਿਆ ਸੀ ਇਹਨਾਂ ਕੋਲੋਂ? ਔਰ ਨਸ਼ੇ ਦਾ ਇਹ ਹਾਲ ਹੈ, ਪਰਿਵਾਰਾਂ ਦੇ ਪਰਿਵਾਰ ਨਸ਼ੇ ਤੋਂ ਦੇ ਨਾਲ ਪੀੜਿਤ ਹੋ ਰਹੇ ਨੇ। ਨਸ਼ੇ 'ਚ ਕਤਲੇਆਮ 'ਚ ਬੜੋਤਰੀ ਹੋਈ ਹੈ ਔਰ ਸਰਕਾਰ ਵੈਸੇ ਮੰਨਦੀ ਵੀ ਹੈ। ਦੇਖੋ, ਮੇਰੀ ਗੱਲ ਤੋਂ, ਬੰਦਾ ਸਲੋਗਨ ਕਦੋਂ ਦਿੰਦਾ, ਲੜਾਈ ਕਦੋਂ ਸ਼ੁਰੂ ਕਰਦਾ? ਜਦੋਂ ਮੰਨ ਲੇ। ਪਹਿਲਾਂ ਇਹਨਾਂ ਨੇ ਯੁੱਧ ਸ਼ੁਰੂ ਕੀਤਾ ਨਸ਼ਿਆਂ ਦੇ ਵਿਰੁੱਧ, ਫਿਰ ਇਹਨਾਂ ਨੇ ਕਿਹਾ ਕਿ ਪ੍ਰਹਾਰ, ਮਿਸ਼ਨ ਪ੍ਰਹਾਰ। ਇਹਨਾਂ ਦਾ ਪ੍ਰਹਾਰ ਤੇ ਕੰਮ ਕੀਤਾ ਨਹੀਂ, ਪਰ ਜੋ ਇਹ ਮਾਵਾਂ ਦੇ ਪੁੱਤਾਂ ਦੇ ਉੱਤੇ ਰੋਜ਼ ਚੋਟ ਪੈ ਰਹੀ ਹੈ ਔਰ ਇਹਨਾਂ ਦਾ ਜਿਹੜਾ ਯੁੱਧ ਹੈ ਉਹ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕਿਆ ਔਰ ਰੋਜ਼ ਪੰਜਾਬ ਦੇ ਅੰਦਰ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ। ਤੋ ਸਰਕਾਰ ਜੀ, ਦਿਹਾੜੇ ਜ਼ਰੂਰ ਮੰਗਾਓ, ਬਣਾਓ। ਇਹ ਜਿਹੜਾ ਰੰਗਲਾ ਪੰਜਾਬ ਸੀ, ਇਹਨੂੰ ਕੰਗਲਾ ਤੇ ਤੁਸੀਂ ਕਰਤਾ। ਯੁੱਧ ਜਿਹੜਾ ਤੁਸੀਂ ਸ਼ੁਰੂ ਕੀਤਾ ਸੀ, ਇਹ ਯੁੱਧ ਨੇ ਦੇ ਨਾਲ ਪੰਜਾਬ ਦੇ ਹਾਲਾਤਾਂ ਦੇ ਅੰਦਰ ਕੋਈ ਫਰਕ ਨਹੀਂ ਆਇਆ। ਔਰ ਮੈਨੂੰ ਲੱਗਦਾ ਕਿ ਪਰਮਾਤਮਾ ਹੀ ਹੈ ਜੇ ਇਹਨਾਂ ਨੂੰ ਕੋਈ ਸਦਬੁੱਧੀ ਦੇ। ਔਰ ਯੁੱਧ ਕਰਨਾ ਸੀ ਨਸ਼ਿਆਂ ਦੇ ਵਿਰੁੱਧ, ਯੁੱਧ ਸ਼ੁਰੂ ਕਰਤਾ ਮੀਡੀਆ ਦੇ ਵਿਰੁੱਧ। ਐਮਰਜੈਂਸੀ ਦੀ ਯਾਦ ਦਿਲਾਤੀ ਇਹਨਾਂ ਨੇ। ਇੱਕ ਪਾਸੇ ਸੰਵਿਧਾਨ ਨੂੰ ਜੇਬ 'ਚ ਪਾ ਕੇ ਚੱਲਦੇ ਨੇ, ਹੱਥ 'ਚ ਦੱਸਦੇ ਨੇ। ਕੋਈ ਵੀ ਯੂਟਿਊਬਰ, ਅਖਬਾਰ ਪੇਪਰ ਵਾਲੀ, ਕੋਈ ਵੀ ਚੈਨਲ ਥੋੜਾ ਜਿਹਾ ਆਈਨਾ ਦਿਖਾਏ ਸਹੀ, ਨਸ਼ਿਆਂ ਦਾ ਯੁੱਧ ਭੁੱਲ ਜਾਂਦਾ।
ਤੇ ਲੋਕਤੰਤਰ ਦੀ ਹੱਤਿਆ ਕਰਨ ਦੇ ਲਈ ਐਮਰਜੈਂਸੀ ਜੈਸੇ ਹਾਲਾਤ ਇਹ ਕੇਜਰੀਵਾਲ ਸਾਹਿਬ ਨੇ ਮਾਨ ਨੂੰ ਅੱਗੇ ਕਰਕੇ ਪੰਜਾਬ 'ਚ ਬਣਾਏ ਨੇ। ਇਹ ਦੁਰਭਾਗਯਪੂਰਨ ਹੈ, ਸਰਕਾਰ ਨੂੰ ਆਵਾਜ਼ ਆਣਾ ਚਾਹੀਦਾ ਹੈ। ਐਮਰਜੈਂਸੀ ਦੇ ਅੰਦਰ ਇੰਦਰਾ ਗਾਂਧੀ ਆਵਾਜ਼ ਨਹੀਂ ਰੋਕ ਪਾਈ ਸੀ, ਇਹ ਕੇਜਰੀਵਾਲ, ਸਿਸੋਦੀਆ, ਮਾਨ ਕੀ ਨੇ? ਲੋਕਤੰਤਰ ਨੂੰ ਰੋਕਿਆ ਨਹੀਂ ਜਾ ਸਕਦਾ, ਵਿਚਾਰਾਂ ਦੀ ਅਭਿਵਿਅਕਤੀ ਨੂੰ ਰੋਕਿਆ ਨਹੀਂ ਜਾ ਸਕਦਾ। ਨਿੱਜੀ ਖੁੰਦਕ ਕਰਨ ਦੇ ਲਈ ਤੁਸੀਂ ਮੀਡੀਆ ਦੇ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰ ਦੋਗੇ, ਇਸ ਨੀਚ ਤੱਕ ਚਲੇ ਜਾਓਗੇ। ਕਾਰਨ ਕੀ? ਸ਼ੀਸ਼ ਮਹਿਲ ਦੀ ਖਬਰ ਕਿਉਂ ਲਾਤੀ? ਕਾਰਨ ਇਹ ਹੈ, ਝੂਠ ਬੋਲ ਰਹੇ ਸੀ। ਹੁਣੇ ਜਿਹੜੀ ਟ੍ਰੇਡ ਡੀਲ ਹੋਈ ਹੈ, ਇਹਨਾਂ ਦੇ ਆਪਣੇ ਐਮਪੀ ਉਹਦਾ ਸਵਾਗਤ ਕਰ ਰਹੇ ਸੀ। ਇਹਨਾਂ ਦੇ ਪ੍ਰਵਕਤਾ, ਮੈਂ ਮੈਂ ਆ ਰਿਹਾ ਉੱਤੇ, ਇਹਨਾਂ ਦੇ ਐਮਪੀ ਟ੍ਰੇਡ ਡੀਲ ਡੀਲ ਦਾ ਸਵਾਗਤ ਕਰ ਰਹੇ ਸੀ ਔਰ ਇਹਨਾਂ ਦੇ ਪ੍ਰਵਕਤਾ ਇੱਕ ਵਾਰੀ ਫੇਰ ਕਿਸਾਨਾਂ ਦੇ ਮਨ 'ਚ ਭਰਮ ਪੈਦਾ ਕਰਨ ਦਾ ਸ਼ੜਯੰਤਰ ਰਚ ਰਹੇ ਸੀ। ਮਤਲਬ ਇਹ ਸਵਾਏ ਭਰਮ ਦੇ, ਹੁਣ ਤਾਂ ਕਲੀਅਰ ਹੋ ਗਿਆ ਨਾ, ਮੋਦੀ ਨੇ ਲਾਲ ਕਿਲੇ ਦੀ ਪ੍ਚੀਰ ਤੇ ਖੜੇ ਹੋ ਕੇ ਜੋ ਵਾਅਦਾ ਕੀਤਾ ਸੀ ਕਿ ਮੈਂ ਆਪਣੇ ਕਿਸਾਨਾਂ ਦੇ, ਡੇਅਰੀ ਵਾਲਿਆਂ ਦੇ, ਮਛਲੀ ਪਾਲਕਾਂ ਦੇ ਹਿੱਤਾਂ ਦੀ ਰਾਖੀ ਕਰਾਂਗਾ, ਉਹ ਤਾਂ ਰਾਖੀ ਕਰਨ ਚ ਲੱਗਾ, ਇਹ ਭਰਮ ਫੈਲਾਉਣ ਚ ਲੱਗੇ ਨੇ। ਤੇ ਇਸ ਕਰਕੇ ਸਰਕਾਰ ਜੀ ਜਾਗੋ, ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ।